ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਪੰਜਾਬ ਨਿਊਜ਼ ਬੁਲੇਟਿਨ। ਅੱਜ ਬਟਾਲਾ ਦੌਰੇ ਦੌਰਾਨ ਮੁੱਖ ਮੰਤਰੀ bhagwant mann ਨੇ ਨਵੇਂ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਉਹਨਾਂ ਦੇ ਨਾਲ aam aadmi party ਦੇ ਪੰਜਾਬ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਹੋਰ ਕਈ ਨੇਤਾ ਮੌਜੂਦ ਰਹੇ। ਗੱਲਬਾਤ ਦੌਰਾਨ ਮੁੱਖ ਮੰਤਰੀ bhagwant mann ਨੇ ਬਟਾਲਾ ਦੇ ਵਿਕਾਸ ਲਈ ਚੱਲ ਰਹੇ ਅਤੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਬਟਾਲਾ ਦੇ ਬੱਸ ਸਟੈਂਡ, ਪੁਲਿਸ ਲਾਈਨ ਅਤੇ ਐਸਐਸਪੀ ਦਫ਼ਤਰ ਨੂੰ ਅਪਗ੍ਰੇਡ ਕਰਨ ਦੀ ਤਿਆਰੀ ਚੱਲ ਰਹੀ ਹੈ। ਉਹਨਾਂ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਤੇ ਭਾਜਪਾ ਦੇ ਰਵੱਈਏ ਦੀ ਨਿੰਦਾ ਕੀਤੀ ਹੈ ਅਤੇ ਦਾਅਵਾ ਕੀਤਾ ਹੈ ਕਿ ਭਾਜਪਾ ਪੰਜਾਬ ਦੀ ਹਰ ਇੱਕ ਚੀਜ਼ ਹਥਿਆਉਣਾ ਚਾਹੁੰਦੀ ਹੈ। ਇਸ ਦੌਰਾਨ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਤੇ ਬੋਲਦਿਆਂ ਕਿਹਾ ਕਿ ਭਾਜਪਾ ਗੈਰ ਕਾਨੂੰਨੀ ਤਰੀਕਿਆਂ ਨਾਲ ਸੈਨੇਟ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ, ਪਰ ਪੰਜਾਬ ਆਪਣਾ ਹੱਕ ਨਹੀਂ ਛੱਡੇਗਾ। ਤਰਨਤਾਰਨ ਜਿਮਨੀ ਚੋਣ ਬਾਰੇ ਬੋਲਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ congress ਹਮੇਸ਼ਾ ਹੀ ਦਲਿਤ ਵਿਰੋਧੀ ਰਹੀ ਹੈ ਅਤੇ aam aadmi party ਆਪਣੇ ਕੀਤੇ ਕੰਮ ਦੇ ਆਧਾਰ ਤੇ ਤਰਨਤਾਰਨ ਦੇ ਵੋਟਰਾਂ ਕੋਲੋਂ ਵੋਟ ਮੰਗ ਰਹੀ ਹੈ। ਉਹਨਾਂ ਕਿਹਾ ਕਿ ਜੋ ਕੰਮ ਸਰਕਾਰ ਨੇ ਕੀਤੇ ਨੇ, ਉਹਨਾਂ ਨੂੰ ਲੈ ਕੇ ਪਾਰਟੀ ਲੋਕਾਂ ਕੋਲ ਜਾ ਰਹੀ ਹੈ ਅਤੇ ਉਮੀਦ ਹੈ ਕਿ ਲੋਕ aam aadmi party ਦਾ ਸਮਰਥਨ ਕਰਨਗੇ।
ਦਿਲ ਦੀਆਂ ਗਹਿਰਾਈਆਂ ਚੋਂ welcome, ਜੀ ਆਇਆਂ ਨੂੰ। ਬਟਾਲਾ ਸ਼ਹਿਰ ਦੀ ਸਾਰੀ ਪ੍ਰੈਸ, ਐਮਐਲਏ ਸਾਹਿਬ, ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਬਾਰ ਐਸੋਸੀਏਸ਼ਨ ਦੇ ਵਕੀਲ ਸਾਹਿਬਾਨ, ਐਮਸੀ ਸਾਹਿਬਾਨ, ਹੋਰ ਪਤਵੰਤੇ ਸੱਜਣ, ਪਾਰਟੀ ਵੱਲੋਂ ਆਲੇ ਦੁਆਲੇ ਦੇ ਇਲਾਕੇ ਦੇ ਚੇਅਰਮੈਨ ਸਾਹਿਬ ਜਾਂ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਜਿੰਨੇ ਵੀ ਪਤਵੰਤੇ ਸੱਜਣ ਆਏ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਬਟਾਲਾ, ਅੱਜ ਸੁਭਾਗ ਪ੍ਰਾਪਤ ਹੋਇਆ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ ਹੈ, ਉਹ ਉਹਦਾ ਉਦਘਾਟਨ ਕਰਨ ਦਾ। ਇੱਕੋ ਛੱਤ ਥੱਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ, ਜਿਹਦੇ ਵਿੱਚ ਤਹਿਸੀਲਦਾਰ ਆਫਿਸ, ਐਸਡੀਐਮ ਆਫਿਸ, ਤਹਿਸੀਲਦਾਰ ਦੀ ਕੋਰਟ, ਐਸਡੀਐਮ ਕੋਰਟ, ਪਟਵਾਰੀ, ਪਟਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ, ਕਾਨੂੰਗੋ, ਇਸ ਤੋਂ ਇਲਾਵਾ ਫਰਦ ਕੇਂਦਰ, ਸੇਵਾ ਕੇਂਦਰ, ਸਾਰੇ ਇੱਕੋ ਛੱਤ ਥੱਲੇ ਆ ਗਏ।
ਬਾਊਪੁਰ ਮੰਡ ਇਲਾਕੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਚੱਲ ਰਹੀ ਸੇਵਾ ਦਾ ਜਾਇਜ਼ਾ ਲੈਂਦਿਆਂ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਕਿਹਾ ਹੈ ਕਿ ਇਸ ਖਿੱਤੇ ਦੇ ਕਿਸਾਨਾਂ ਨੂੰ ਕਣਕ ਬੀਜਣ ਲਈ ਖਾਦ, ਬੀਜ ਅਤੇ ਡੀਜ਼ਲ ਦੀ ਅੱਜ ਵੀ ਸਖਤ ਲੋੜ ਹੈ। ਉਹਨਾਂ ਅੱਜ ਸਵੇਰੇ ਬਾਊਪੁਰ ਮੰਡ ਦੇ ਉਸ ਇਲਾਕੇ ਦਾ ਦੌਰਾ ਕੀਤਾ ਜਿੱਥੇ ਹੜ੍ਹ ਆਉਣ ਤੋਂ ਬਾਅਦ ਆਰਜੀ ਬੰਨ੍ਹ ਨੂੰ ਉੱਚਾ ਤੇ ਮਜ਼ਬੂਤ ਕੀਤਾ ਜਾ ਰਿਹਾ ਹੈ। ਇਸ ਇਲਾਕੇ 'ਚ ਚਾਰ ਮਹੀਨੇ ਪਹਿਲਾਂ ਆਏ ਹੜ੍ਹ ਨੇ ਭਾਰੀ ਤਬਾਹੀ ਮਚਾਈ ਸੀ। ਭੈੜੀ ਕਾਦਰ ਬਖਸ਼ ਪਿੰਡ ਨੇੜਿਓਂ ਦਸ ਤੇ ਗਿਆਰਾਂ ਅਗਸਤ ਦੀ ਦਰਮਿਆਨੀ ਰਾਤ ਨੂੰ ਬੰਨ੍ਹ ਟੁੱਟ ਗਿਆ ਸੀ। ਇਸ ਹੜ੍ਹ ਨਾਲ ਇਸ ਮੰਡ ਇਲਾਕੇ ਦੀ ਪੈਂਤੀ ਸੌ ਏਕੜ ਜ਼ਮੀਨ ਤਬਾਹ ਹੋ ਗਈ ਹੈ। ਕਿਸਾਨਾਂ ਦੀਆਂ ਜ਼ਮੀਨਾਂ 'ਚ ਚਾਰ ਤੋਂ ਪੰਜ ਫੁੱਟ ਤੱਕ ਰੇਤਾ ਚੜ੍ਹ ਗਿਆ ਹੈ। ਖੇਤ ਪੱਧਰਾ ਕਰਨ 'ਚ ਲੱਗੇ ਕਿਸਾਨਾਂ ਦੀ ਮਦਦ ਵਾਸਤੇ ਗਏ ਸੰਤ ਸੀਚੇਵਾਲ ਆਪ ਵੀ ਘੰਟਿਆਂ ਬੱਧੀ ਟਰੈਕਟਰ ਚਲਾਉਂਦੇ ਰਹੇ। ਪੰਜਾਬ ਤੋਂ ਇਲਾਵਾ ਹੜ੍ਹ ਪੀੜਤ ਕਿਸਾਨਾਂ ਦੀ ਮਦਦ ਵਾਸਤੇ ਹਰਿਆਣਾ, ਰਾਜਸਥਾਨ ਅਤੇ ਉੱਤਰ ਪ੍ਰਦੇਸ਼ ਤੋਂ ਵੀ ਕਿਸਾਨਾਂ ਨੇ ਜਿੱਥੇ ਆਰਥਿਕ ਮਦਦ ਭੇਜੀ ਸੀ, ਉੱਥੇ ਹੀ ਹਰਿਆਣਾ ਦੇ ਜ਼ਿਲ੍ਹਾ ਸਿਰਸਾ 'ਚ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਵੀ ਆਏ ਸਨ। ਕਈ ਕਿਸਾਨਾਂ ਦੇ ਖੇਤਾਂ 'ਚ ਤਾਂ ਦਰਿਆ ਨੇ ਬੜੇ ਡੂੰਘੇ ਟੋਏ ਪਾ ਦਿੱਤੇ। ਹੜ੍ਹ ਆਉਂਦੇ ਸਵਾ ਮਹੀਨੇ ਬਾਅਦ ਕਿਸਾਨਾਂ ਦੇ ਖੇਤ ਪੱਧਰਾ ਕਰਨ ਦੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਕਿਸਾਨਾਂ ਦੇ ਖੇਤਾਂ 'ਚ ਚੁੱਕੀ ਗਈ ਰੇਤਾ ਨਾਲ ਆਰਜੀ ਬੰਨ੍ਹ ਨੂੰ ਉੱਚਾ ਤੇ ਮਜ਼ਬੂਤ ਕੀਤਾ ਜਾ ਰਿਹਾ ਹੈ। ਕਿਸਾਨਾਂ ਨੇ ਵੀ ਪ੍ਰਵਾਸੀ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਖਾਦ, ਬੀਜ ਅਤੇ ਡੀਜ਼ਲ ਦਾ ਪ੍ਰਬੰਧ ਕਰਨ 'ਚ ਮਦਦ ਕਰਨ। ਇਹਨਾਂ ਕਿਸਾਨਾਂ ਦਾ ਕਹਿਣਾ ਸੀ ਕਿ ਇੱਕ ਫਸਲ ਲਈ ਉਹਨਾਂ ਦੀ ਮਦਦ ਕਰ ਦਿੱਤੀ ਜਾਵੇ ਤਾਂ ਉਹ ਪੈਰਾਂ ਸਿਰ ਖੜ੍ਹੇ ਹੋ ਸਕਦੇ ਨੇ। ਪੰਜਾਬ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਲੇ ਧਾਰਮਿਕ ਸਮਾਗਮਾਂ ਨੂੰ ਲੈ ਕੇ ਚੱਲ ਰਹੀ ਮੀਡੀਆ ਚਰਚਾ ਦੇ ਮੱਦੇਨਜ਼ਰ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਸਪਸ਼ਟੀਕਰਨ ਜਾਰੀ ਕੀਤਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਨੇ ਸਰਕਾਰ ਨੂੰ ਗੁਰਦੁਆਰਾ ਸਾਹਿਬਾਨ 'ਚ ਸਮਾਗਮ ਕਰਨ ਤੋਂ ਰੋਕ ਦਿੱਤਾ ਹੈ, ਜੋ ਪੂਰੀ ਤਰ੍ਹਾਂ ਗਲਤ ਹੈ। ਉਹਨਾਂ ਸਾਫ਼ ਕਿਹਾ ਹੈ ਕਿ ਐਸਜੀਪੀਸੀ ਦਾ ਮਕਸਦ ਸਿਰਫ ਮਰਿਆਦਾ ਦੀ ਰੱਖਿਆ ਕਰਨਾ ਹੈ, ਨਾ ਕਿ ਕਿਸੇ ਨਾਲ ਟਕਰਾਅ ਬਣਾਉਣਾ। ਪ੍ਰਤਾਪ ਸਿੰਘ ਨੇ ਉਦਾਹਰਨ ਦੇ ਤੌਰ ਤੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਸਰਕਾਰ ਵੱਲੋਂ ਸ਼੍ਰੀਨਗਰ 'ਚ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ 'ਚ ਮਰਿਆਦਾ ਦੀ ਉਲੰਘਣਾ ਹੋਈ ਹੈ। ਇਸ ਮਾਮਲੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਚੇਤਾਵਨੀ ਵੀ ਜਾਰੀ ਕੀਤੀ ਗਈ। ਉਹਨਾਂ ਕਿਹਾ ਕਿ ਇਹੀ ਕਾਰਨ ਹੈ ਕਿ ਕਮੇਟੀ ਹੁਣ ਹਰ ਸਮਾਗਮ 'ਚ ਮਰਿਆਦਾ ਦੀ ਪਾਲਣਾ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਦਾ ਕੰਮ ਵਿਕਾਸ ਕਰਨਾ ਹੈ, ਮਰਿਆਦਾ 'ਚ ਦਖਲ ਦੇਣਾ ਨਹੀਂ। ਪ੍ਰਤਾਪ ਸਿੰਘ ਨੇ ਸਲਾਹ ਦਿੱਤੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਅਨੰਦਪੁਰ ਸਾਹਿਬ ਵਰਗੇ ਤੀਰਥ ਸਥਾਨਾਂ ਤੇ ਸੜਕਾਂ ਦੀ ਮੁਰੰਮਤ, ਸੰਗਤਾਂ ਲਈ ਪਾਰਕਿੰਗ ਅਤੇ ਰਹਿਣ ਦੀ ਵਿਵਸਥਾ ਅਤੇ ਸਫਾਈ ਦੀਆਂ ਸੁਵਿਧਾਵਾਂ ਮੁਹੱਈਆ ਕਰਵਾਏ। ਉਹਨਾਂ ਕਿਹਾ ਕਿ ਅਨੰਦਪੁਰ ਸਾਹਿਬ ਦੀਆਂ ਸੜਕਾਂ ਖਰਾਬ ਹਾਲਤ 'ਚ ਨੇ, ਸੀਵਰੇਜ ਬਲਾਕ ਨੇ ਅਤੇ ਆਉਣ ਵਾਲੀ ਸੰਗਤ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਦਿਆਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਗੜ੍ਹਸ਼ੰਕਰ ਰੋਡ ਸਮੇਤ ਸਾਰੇ ਵਿਕਾਸ ਪ੍ਰੋਜੈਕਟ ਪੂਰੇ ਕਰਨੇ ਚਾਹੀਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦੁਆਰਾ ਸਾਹਿਬਾਨ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਕਾਰਜ ਆ, ਉਹ ਮਰਿਆਦਾ ਦਾ ਖਿਆਲ ਰੱਖਣਾ ਹੈ। ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ। ਇਹਨਾਂ ਨੇ ਸ਼੍ਰੀਨਗਰ ਵਿਖੇ ਸਮਾਗਮ ਕੀਤਾ ਸੀ, ਜਿਸ ਵਿੱਚ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੀ ਸ਼ਾਮਲ ਸੀ। ਉਸ ਸਮਾਗਮ ਵਿੱਚ ਮਰਿਆਦਾ ਦੀ ਉਲੰਘਣਾ ਹੋਈ, ਮਰਿਆਦਾ ਦਾ ਘਾਣ ਹੋਇਆ, ਜਿਸ ਦੇ ਆਧਾਰ ਪਰ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਾਹਿਬਾਨ ਵਿਖੇ, ਉਹ ਰੋਕ ਦੇਣ, ਕਿਉਂਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਆ ਉਹ ਹੈਗਾ ਵਿਕਾਸ ਕਰਨਾ। ਹਾਂ, ਸਰਕਾਰ ਦਾ ਫਰਜ਼ ਬਣਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ, ਉੱਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ, ਉੱਥੋਂ ਦੇ ਸੰਗਤਾਂ ਲਈ ਰਿਹਾਇਸ਼ ਦਾ ਪ੍ਰਬੰਧ ਕਰੇ, ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ, ਸੰਗਤਾਂ ਲਈ ਬਾਥਰੂਮ ਟਾਇਲਟ ਦਾ ਪ੍ਰਬੰਧ ਕਰੇ। ਇਹ ਸਰਕਾਰ ਦੇ ਕਾਰਜ ਨੇ, ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਚਾਹੀਦੇ। ਸ਼੍ਰੋਮਣੀ ਕਮੇਟੀ ਦਾ ਕਾਰਜ ਜਿਹੜਾ ਉਹ ਮਰਿਆਦਾ ਦਾ। ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਕੇਵਲ ਪੰਥ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਪੰਥਕ ਸੰਸਥਾਵਾਂ ਨੇ, ਕੇਵਲ ਉਹਨਾਂ ਨੂੰ ਇਜਾਜ਼ਤ ਦਿੱਤੀ ਆ ਪ੍ਰੋਗਰਾਮ ਕਰਨ ਦੀ। ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ 'ਚ ਜਦੋਂ ਕੋਈ ਉਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮਰਿਆਦਾ ਦੀ ਉਲੰਘਣਾ ਕਿਉਂ ਹੋਈ, ਕਿੱਦਾਂ ਹੋਈ। ਅਸੀਂ ਸਰਕਾਰ ਨੂੰ, ਮੈਂ ਸ਼੍ਰੋਮਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ, ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ। ਉਹ ਕੇਵਲ ਤੇ ਕੇਵਲ ਆਪਣੇ ਜਿਹੜੇ ਉਹਨਾਂ ਦੇ ਘਰ ਖੇਤਰ ਦੇ ਕਾਰਜ ਨੇ, ਜਿੱਦਾਂ ਵਿਕਾਸ ਦਾ ਕਾਰਜ ਆ, ਜਿਸ ਤਰ੍ਹਾਂ ਹੁਣ ਅਨੰਦਪੁਰ ਸਾਹਿਬ ਸਮਾਗਮ ਹੋ ਰਹੇ ਨੇ, ਉੱਥੋਂ ਦੀਆਂ ਸੜਕਾਂ ਟੁੱਟੀਆਂ ਨੇ, ਉੱਥੋਂ ਦੀਆਂ ਜਿਹੜੇ ਸੀਵਰੇਜ ਬਲੌਕ ਚੱਲਣ ਦੇ ਨੇ, ਉੱਥੋਂ ਦੀ ਸੰਗਤਾਂ ਦੀ ਸਾਨੂੰ ਉਲਾਂਭਾ ਦਿੰਦੀਆਂ ਜਦੋਂ ਜਾਂਦੇ ਆ, ਉੱਥੋਂ ਦੇ ਜਿਹੜੇ ਹਾਈਵੇ ਨੇ ਉਹਨਾਂ ਦੀ ਮੁਰੰਮਤ ਕਰੇ, ਜਿਹੜੀਆਂ ਆਉਣ ਵਾਲੀਆਂ ਸੜਕਾਂ ਨੇ ਅਨੰਦਪੁਰ ਸਾਹਿਬ ਦੀਆਂ। ਹੁਣ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਜਿਹੜੇ ਕਿਲ੍ਹਾ ਆਨੰਦਗੜ੍ਹ ਵਾਲੇ ਆ, ਜਿਹੜੀ ਗੜ੍ਹ ਸ਼ੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ। ਇਹ ਕਾਰਜ ਜਿਹੜੇ ਸਰਕਾਰ ਦੇ ਆ, ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ, ਨਾ ਕਿ ਮਰਿਆਦਾ ਦੀ ਲੰਘ ਮਰਿਆਦਾ ਵਿੱਚ ਦਖਲਅੰਦਾਜ਼ੀ ਕਰਨੀ ਚਾਹੀਦੀ ਆ। ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ ਤਾਂ ਜੋ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਾਂ ਸਮਾਗਮ ਕੀਤੇ ਜਾ ਰਹੇ ਨੇ, ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਮਾਗਮਾਂ 'ਚ ਸ਼ਾਮਲ ਹੋਵੇ, ਚਾਹੇ ਕਿਸੇ ਗੁਰਦੁਆਰਾ ਸਾਹਿਬ 'ਚ। ਹੁਣ ਬਾਬਾ ਬਕਾਲਾ ਸਾਹਿਬ ਪ੍ਰੋਗਰਾਮ ਚੱਲ ਰਿਹਾ, ਅੱਜ ਵੀ ਚੱਲ ਰਿਹਾ, ਕੱਲ੍ਹ ਵੀ ਚੱਲਣਾ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ 'ਚ ਸ਼ਾਮਲ ਹੋਵੋ। ਫਿਰ ਕੇਸਗੜ੍ਹ ਸਾਹਿਬ ਸਮਾਗਮ ਚੱਲਣੇ ਨੇ, ਉਹਨਾਂ 'ਚ ਸ਼ਾਮਲ ਹੋਵੋ, ਕਿਉਂਕਿ ਸਰਕਾਰ ਦਾ ਹੀ ਉਹ ਸ਼ਾਮਲ ਹੋ ਕੇ ਹੀ ਸਵਾਗਤ ਕਰਾਂਗੇ। ਪਰ ਜੇ ਸਰਕਾਰ ਕਹੇ ਕਿ ਅਸੀਂ ਗੁਰਦੁਆਰਾ ਸਾਹਿਬਾਨ ਵਿਖੇ ਮਰਿਆਦਾ ਦੀ ਉਲੰਘਣਾ ਕਰਨੀ ਹੈ, ਤੇ ਇਹ ਬਿਲਕੁਲ ਕਦਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਮਾਗਮ, ਗੁਰਮਤਿ ਸਮਾਗਮ ਕੀਤੇ ਜਾ ਰਹੇ ਉਹਨਾਂ 'ਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਾਹਮਣੇ ਇਹ ਕਬੂਲ ਕੀਤਾ ਹੈ ਕਿ ਜੀਰਾ ਸਥਿਤ ਮਾਲਬਰੋਜ਼ ਇੰਟਰਨੈਸ਼ਨਲ ਪ੍ਰਾਈਵੇਟ ਲਿਮਟਿਡ ਇੱਕ ਡਿਸਟਿਲਰੀ ਅਤੇ ਇਥੇਨੋਲ ਪ੍ਰੋਜੈਕਟ ਪ੍ਰਦੂਸ਼ਣ ਦਾ ਕਾਰਨ ਬਣਦਾ ਹੈ ਅਤੇ ਇਸ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਣਾ ਚਾਹੀਦਾ ਹੈ। ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਵਿਗਿਆਨ, ਟੈਕਨੋਲੋਜੀ ਅਤੇ ਵਾਤਾਵਰਣ ਵਿਭਾਗ ਦੇ ਵਿਸ਼ੇਸ਼ ਸਕੱਤਰ ਮਨੀਸ਼ ਕੁਮਾਰ ਵੱਲੋਂ ਆਪਣੇ ਹਲਫਨਾਮੇ 'ਚ ਸੂਬੇ ਨੇ ਵਾਤਾਵਰਣ ਨਿਯਮਾਂ ਦੀ ਉਲੰਘਣਾ ਦੇ ਦਸਤਾਵੇਜ਼ੀ ਇਤਿਹਾਸ ਦਾ ਵਰਣਨ ਕੀਤਾ ਹੈ। ਨੌਂ ਸਤੰਬਰ ਦੋ ਹਜ਼ਾਰ ਪੱਚੀ ਦੇ ਐਨਜੀਟੀ ਦੇ ਹੁਕਮਾਂ ਦੀ ਪਾਲਣਾ 'ਚ ਪੇਸ਼ ਕੀਤਾ ਗਿਆ ਹਲਫਨਾਮਾ ਕਈ ਤਰ੍ਹਾਂ ਦੇ ਘਿਨਾਉਣੇ ਕਬੂਲਨਾਮਿਆਂ ਦੀ ਇੱਕ ਲੜੀ ਬਣਾਉਂਦਾ ਹੈ, ਜੋ ਜੀਰਾ ਸਾਂਝਾ ਮੋਰਚਾ ਅਤੇ ਜਨਤਕ ਕਾਰਵਾਈ ਕਮੇਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਉਠਾਈਆਂ ਗਈਆਂ ਚਿੰਤਾਵਾਂ ਨੂੰ ਦਰਸਾਉਂਦਾ ਹੈ। ਪਿਛਲੀ ਸੁਣਵਾਈ ਦੌਰਾਨ ਪ੍ਰੋਜੈਕਟ ਦੇ ਸਮਰਥਕ ਨੇ ਇਸ ਨੂੰ ਆਗਿਆ ਦੇਣ ਲਈ ਪ੍ਰਾਰਥਨਾ ਕੀਤੀ ਸੀ। ਜ਼ਿਕਰਯੋਗ ਹੈ ਕਿ ਮਾਲਬਰੋਜ਼ ਨਾਮੀ ਇਹ ਸ਼ਰਾਬ ਫੈਕਟਰੀ ਬੀਤੇ ਲੰਬੇ ਸਮੇਂ ਤੋਂ ਬੰਦ ਪਈ ਹੈ, ਜਿਸ ਨੂੰ ਬੰਦ ਕਰਵਾਉਣ ਲਈ ਇਲਾਕੇ ਵੱਲੋਂ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਇਸ ਸ਼ਰਾਬ ਫੈਕਟਰੀ ਨੂੰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ। ਇਸ ਸ਼ਰਾਬ ਫੈਕਟਰੀ ਨਾਲ ਇਲਾਕੇ ਦਾ ਪਾਣੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ ਅਤੇ ਬੰਦ ਕਰਨ ਲਈ ਲੋਕਾਂ ਵੱਲੋਂ ਲਗਾਤਾਰ ਆਵਾਜ਼ ਉਠਾਈ ਜਾ ਰਹੀ ਸੀ ਅਤੇ ਲਗਾਤਾਰ ਪ੍ਰਦਰਸ਼ਨ ਵੀ ਕੀਤੇ ਗਏ ਸਨ। ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਇਟਲੀ ਦੇ ਵਸਨੀਕ ਮਲਕੀਤ ਸਿੰਘ ਦੇ ਕਤਲ ਮਾਮਲੇ 'ਚ ਦੋ ਸ਼ੱਕੀ ਵਿਅਕਤੀ ਵਿਕਰਮਜੀਤ ਸਿੰਘ ਉਰਫ ਬਿਕਰਮ ਅਤੇ ਕਰਨ ਨੂੰ ਗ੍ਰਿਫਤਾਰ ਕੀਤਾ ਹੈ। ਇਹ ਕਤਲ ਛੇ ਦਿਨ ਪਹਿਲਾਂ ਅੰਮ੍ਰਿਤਸਰ ਦੇ ਰਾਜਾ ਸੰਸੀ 'ਚ ਫਿਰੌਤੀ ਲਈ ਕੀਤਾ ਗਿਆ ਸੀ। ਪੁਲਿਸ ਜਾਂਚ ਤੋਂ ਪਤਾ ਲੱਗਾ ਹੈ ਕਿ ਗ੍ਰਿਫਤਾਰ ਕੀਤਾ ਗਿਆ ਮੁਲਜ਼ਮ ਬਿਕਰਮਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਨਾਲ ਜੁੜਿਆ ਹੋਇਆ ਹੈ। ਉਸ ਵਿਰੁੱਧ ਪਹਿਲਾਂ ਹੀ ਵਿਸਫੋਟਕ ਐਕਟ, ਕਤਲ ਦੀ ਕੋਸ਼ਿਸ਼ ਅਤੇ ਅਸਲਾ ਐਕਟ ਤਹਿਤ ਕਈ ਮਾਮਲੇ ਦਰਜ ਨੇ। ਵਿਕਰਮਜੀਤ ਉਹੀ ਵਿਅਕਤੀ ਹੈ ਜੋ ਦੋ ਹਜ਼ਾਰ ਅਠਾਰਾਂ 'ਚ ਰਾਜਾ ਸੰਸੀ 'ਚ ਇੱਕ ਧਾਰਮਿਕ ਸਥਾਨ ਤੇ ਹੋਏ ਗ੍ਰਨੇਡ ਹਮਲੇ 'ਚ ਵੀ ਸ਼ਾਮਲ ਸੀ, ਜਿਸ ਵਿੱਚ ਕਈ ਲੋਕ ਜ਼ਖਮੀ ਹੋਏ ਸਨ ਅਤੇ ਤਿੰਨ ਮਾਰੇ ਗਏ ਸਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਵਿਕਰਮਜੀਤ ਨੇ ਆਪਣੇ ਵਿਦੇਸ਼ੀ ਹੈਂਡਲਰਾਂ ਦੇ ਨਿਰਦੇਸ਼ਾਂ ਤੇ ਪਾਕਿਸਤਾਨ ਤੋਂ ਗੈਰਕਾਨੂੰਨੀ ਹਥਿਆਰਾਂ ਦੀ ਇੱਕ ਖੇਪ ਪ੍ਰਾਪਤ ਕੀਤੀ ਸੀ, ਜਿਸ ਦੀ ਵਰਤੋਂ ਪੰਜਾਬ 'ਚ ਸਨਸਨੀਖੇਜ਼ ਅਪਰਾਧਾਂ ਨੂੰ ਅੰਜਾਮ ਦੇਣ ਲਈ ਕੀਤੀ ਜਾਣੀ ਸੀ।
ਪੁਲਿਸ ਨੇ ਮੁਲਜ਼ਮਾਂ ਦੇ ਕਬਜ਼ੇ ਵਿੱਚੋਂ ਕੁੱਲ ਚਾਰ ਪਿਸਤੌਲ ਅਤੇ ਇੱਕ ਰਿਵਾਲਵਰ ਬਰਾਮਦ ਕੀਤਾ ਹੈ।
ਦੋ ਗਿਆਰਾਂ ਪੱਚੀ ਨੂੰ ਕਤਲ ਹੋਇਆ ਸੀ ਮਲਕੀਤ ਸਿੰਘ, ਜਿਹੜਾ ਰੈਜ਼ੀਡੈਂਟ ਆਫ ਧਾਰੀਵਾਲ ਹੈ, ਪੀਐਸ ਰਾਜਾ ਸਾਂਸੀ। ਦੋ ਸ਼ੂਟਰਸ ਆਏ ਸੀ, ਦੋ ਸ਼ੂਟਰਸ ਆ ਕੇ ਉਹਨਾਂ ਦੇ ਉੱਤੇ ਅੱਠ ਨੌ ਗੋਲੀ ਮਾਰ ਕੇ ਉਹਨਾਂ ਨੇ ਫਰਾਰ ਹੋਏ ਸੀ। ਇਸ ਤੋਂ ਬਾਅਦ ਐਫ I R register ਹੁਆ ਇੱਕ ਸੌ ਸਤਾਰਾਂ ਨੰਬਰ ਪੀਐਸ ਰਾਜ ਇੱਕ ਸੌ ਸਤੱਤਰ ਨੰਬਰ ਪੀਐਸ ਰਾਜਾ ਸਾਂਸੀ 'ਚ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਅ, ਬਿਕਰਮਜੀਤ ਸਿੰਘ ਰੈਜ਼ੀਡੈਂਟ ਆਫ ਧਾਰੀਵਾਲ ਤੇ ਕਰਮਵੀਰ ਸਿੰਘ ਰੈਜ਼ੀਡੈਂਟ ਆਫ ਧਾਰੀਵਾਲ, ਦੋਨਾਂ ਨੂੰ ਅਰੈਸਟ ਕੀਤਾ ਗਿਆ। ਬਿਕਰਮਜੀਤ ਦਾ ਅਰੈਸਟ ਹੋਇਆ ਸੀ ਦੋ ਗਿਆਰਾਂ ਨੂੰ ਹੀ ਤੇ ਜਿਹੜਾ ਕਰਨਵੀਰ ਹੈ, ਉਹਦਾ ਅਰੈਸਟ ਹੋਇਆ ਹੈ ਕੱਲ ਸੱਤ ਗਿਆਰਾਂ ਨੂੰ। ਇਹਨਾਂ ਤੋਂ ਰਿਕਵਰੀ ਹੁਆ ਇੱਕ P X five pistol, ਇੱਕ ਬੱਤੀ ਬੋਰ ਪਿਸਟਲ, ਇੱਕ ਤੀਹ ਬੋਰ ਪਿਸਟਲ, ਇੱਕ ਪੰਤਾਲੀ ਬੋਰ ਪਿਸਟਲ। ਇਹ ਜੋ ਪੰਤਾਲੀ ਬੋਰ ਪਿਸਟਲ ਇਹਨਾਂ ਨੇ ਯੂਜ਼ ਕੀਤੇ ਹੈ ਇਹ ਕਤਲ ਵਾਸਤੇ ਤੇ ਨਾਲ ਇੱਕ ਔਰ ਰਿਵਾਲਵਰ ਰਿਕਵਰੀ ਹੋਇਆ। ਇਹ ਜਿਹੜਾ ਬਿਕਰਮਜੀਤ ਹੈ, ਇਹ ਨੋਨ ਕ੍ਰਿਮੀਨਲ ਹੈ। ਇਹ ਦੋ ਹਜ਼ਾਰ ਅਠਾਰਾਂ ਚ ਵੀ ਇਹਨਾਂ ਦਾ ਉੱਤੇ ਪਰਚਾ ਹੋਇਆ ਪੀਐਸ ਰਾਜਾ ਸਾਂਸੀ ਚ। ਅਠਾਰਾਂ ਚ ਜੇਲ੍ਹ ਗਿਆ ਸੀ ਤੇ ਵੀਹ ਵੀਹ ਸੌ ਵੀਹ ਚ ਇਹ ਬਾਹਰ ਆਇਆ ਬੇਲ ਤੇ। ਤੇ ਇਹਨਾਂ ਦਾ ਪੁਰਾਣਾ ਲਿੰਕੇਜਸ ਹੈ K L F leader Harpreet P H D ਦੇ ਨਾਲ ਤੇ ਹੁਣ ਵੀ ਇਹ ਪਾਕਿਸਤਾਨ ਬੇਸਡ ਸਮਗਲਰਸ ਤੇ ਗੈਂਗਸਟਰਸ ਨਾਲ ਗੱਲ ਕੀਤਾ ਸੀ। ਬਿਕਰਮਜੀਤ ਦੇ ਉੱਤੇ ਇੱਕ ਪਰਚਾ ਹੈ, ਕਰਮਵੀਰ ਤੇ ਹੋਰ ਕੋਈ ਪਰਚਾ ਨਹੀਂ ਹੈ। ਇਹ ਜਿਹੜਾ ਕਤਲ ਹੋਇਆ ਸੀ, it was a result of personal ਰੰਜਿਸ਼ ਜੋ ਵਿਕਰਮ ਦਾ ਸੀ ਇਹ ਜਿਹੜਾ ਅ, ਮਲਕੀਤ ਸਿੰਘ ਦੇ ਨਾਲ।
ਸਰ, ਰੰਜਿਸ਼ ਕਿਸ ਗੱਲ ਦੀ ਹੈਗੀ ਸੀ ਇਹਨਾਂ ਦੀ ਆਪਸ ਵਿੱਚ?
ਪਰਸਨਲ ਰੰਜਿਸ਼ ਸੀ, ਮਤਲਬ ਫੈਮਿਲੀ ਰੰਜਿਸ਼ ਸੀ।
ਜਿਹੜਾ ਹਥਿਆਰ ਇਹ ਵਰਤੇ ਗਏ, ਇਹਦੇ ਵਿੱਚੋਂ ਕੋਈ ਲਾਇਸੈਂਸ ਵੀ ਹੈਗਾ ਇਹ ਸਾਰੇ?
ਨਹੀਂ ਜੀ, ਸਾਰੇ ਇਹ ਬੇਸਿਕਲੀ ਉਹ ਪਲਾਨ ਕਰ ਰਹੇ ਸੀ ਕੋਈ ਬੜਾ ਵਾਰਦਾਤ ਕਰਨ ਵਾਸਤੇ। ਉਹ ਜੋ ਪਿਸਟਲਸ ਨਾਲ ਇਹਨਾਂ ਕੋਲ ਆਇਆ ਸੀ, ਉਹ ਇਸ ਵਾਸਤੇ ਵੀ ਯੂਜ਼ ਕੀਤੇ। ਇਹ ਜਿਹੜਾ ਪੰਜ ਛੇ ਪਿਸਟਲ ਆਇਆ, ਮੈਂ ਤੁਹਾਨੂੰ ਜੋ ਨੇਮ ਲਿਆ, ਇਹ ਹੋਰ ਕੋਈ ਬੜਾ ਗੈਂਗਸਟਰ ਐਲੀਮੈਂਟਸ ਨੇ ਦਿੱਤੇ ਸੀ ਹੋਰ ਕੋਈ ਵੱਡਾ ਵਾਰਦਾਤ ਕਰਨ ਵਾਸਤੇ।
ਜਿਹੜੇ ਤੁਸੀਂ
ਉਹ ਆਪਾਂ ਇਨਵੈਸਟੀਗੇਸ਼ਨ ਜਾਰੀ ਹੈ। ਉਹਦੇ ਨਾਲ ਇਹਨਾਂ ਨੇ ਇਹ ਯੂਜ਼ ਕਰਕੇ ਇਹਨਾਂ ਨੇ ਇਹ ਫਾਇਰਿੰਗ ਵੀ ਕੀਤੀ।
ਸਰ, ਦੋ ਹਜ਼ਾਰ ਅਠਾਰਾਂ ਚ ਵਿਕਰਮ ਦੇ ਉੱਤੇ ਜਿਹੜਾ ਅਹ, ਮਾਮਲਾ ਸੀਗਾ, ਉਹ ਨਿਰੰਕਾਰੀ ਕਾਂਡ ਦਾ ਸੀਗਾ। ਕੀ ਇਹ ਕੇਸ ਉਸ ਕਾਂਡ ਦੇ ਨਾਲ ਜੁੜਦਾ ਨਜ਼ਰ ਆ ਰਿਹਾ?
ਨਹੀਂ ਜੀ, ਹੁਣ ਤੱਕ ਤਫਤੀਸ਼ ਇਹ ਆ ਨਹੀਂ ਰਿਹਾ। ਮਤਲਬ this is also a point of investigation, ਉਹ ਕਰ ਹੀ ਰਹੇ।
ਸਰ, ਇਹ ਰਿਵਾਲਵਰ ਜਿਹੜੇ ਸੀ, ਇਹ ਇਹਨਾਂ ਨੇ ਬਾਹਰੋਂ ਮੰਗਾਏ ਸੀ, ਕਿੱਥੋਂ ਮੰਗਾਏ ਸੀ?
ਬਾਹਰੋਂ ਮੰਗਾਏ ਸੀ ਸਾਰੇ। ਅਕੋਰਡਿੰਗ ਟੂ ਦਾ ਪੁੱਛਗਿੱਛ ਜੋ ਹੁਣ ਤੱਕ ਆਪਾਂ ਕੀਤੇ ਹੈ, ਇਹ ਕਹਿ ਰਹੇ ਹੈ ਕਿ ਇੱਕ ਪਾਕਿਸਤਾਨ ਤੋਂ ਮੰਗਵਾਏ ਜਿੰਨੇ ਵੀ ਰਿਵਾਲਵਰਸ ਹੈ, ਪਿਸਟਲਸ।
ਸਰ, ਵਿਕਰਮ ਅਹ, ਜੀਤ ਤੇ ਕਰਨਵੀਰ ਵੱਲੋਂ ਜਿਹੜਾ ਦੂਜੇ ਵਿਅਕਤੀ ਦਾ ਕਤਲ ਕੀਤਾ ਗਿਆ ਮਲਕੀਤ ਦਾ, ਉਹਦਾ ਕਾਰਨ ਕੀ ਸੀ? ਕੀ ਉਹ ਇਹਨਾਂ ਦੀ ਕੋਈ ਸੀਆਈਡੀ ਦਿੰਦਾ ਸੀ? ਫਿਲਹਾਲ ਉਹ ਤਾਂ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ।
ਫਿਲਹਾਲ ਜਿੰਨੇ ਵੀ ਇਨਫੋਰਮੇਸ਼ਨ ਆਇਆ ਹੈ, ਇਹਨਾਂ ਦਾ ਪਰਸਨਲ ਰੰਜਿਸ਼ ਸੀ ਇਹਨਾਂ ਦਾ ਫੈਮਿਲੀ ਨਾਲ, ਤੋ ਇਸ ਕਰਕੇ ਇਹ ਕਤਲ ਹੋਇਆ ਹੈ। ਇਸ ਕੇਸ 'ਚ ਜੋ ਕੋਈ ਗੈਂਗਸਟਰ ਐਲੀਮੈਂਟ ਨਹੀਂ ਹੈ, ਕੋਈ ਅਦਰ ਐਲੀਮੈਂਟਸ ਨਹੀਂ ਹੈ ਜੋ ਤੁਸੀਂ ਪੁੱਛ ਰਹੇ ਹੋ। ਇਹ ਇਕੱਲੇ ਪਰਸਨਲ ਰੰਜਿਸ਼ ਸੀ।
ਸਰ, ਜਿਹੜੀਆਂ ਪੰਦਰਾਂ ਸੋਲਾਂ ਗੋਲੀਆਂ ਚਲਾਈਆਂ ਗਈਆਂ ਸੀ ਉਸ ਮੌਕੇ ਤੇ, ਉਹ ਗੋਲੀਆਂ ਕਰਨਵੀਰ ਵੱਲੋਂ ਚਲਾਈਆਂ ਗਈਆਂ ਸੀ ਜਾਂ ਫਿਰ ਵਿਕਰਮ?
ਵਿਕਰਮ ਵਿਕਰਮਜੀਤ।
ਵਿਕਰਮਜੀਤ ਵੱਲੋਂ ਚਲਾਈਆਂ ਗਈਆਂ ਸੀ। ਸਰ, ਇਹਨਾਂ ਦਾ ਤਾਲੁਕ ਕਿੱਦਾਂ ਬਣਿਆ? ਪਹਿਲਾਂ ਵੀ ਇਹ ਕੇਸ ਦੇ ਵਿੱਚ ਕੋਈ ਇਸ ਤੋਂ ਪਹਿਲਾਂ ਕੰਮ ਕਰ ਚੁੱਕੇ ਆ ਜਾਂ ਉਹ ਪੁਲਿਸ ਦੀ ਨਜ਼ਰ 'ਚ ਨਹੀਂ ਆਏ?
ਇੱਕ ਇਹ ਦੋਨੋਂ ਇੱਕ ਹੀ ਪਿੰਡ ਦੇ ਰਹਿਣ ਵਾਲੇ ਹਨ ਤੇ ਇਨਵੈਸਟੀਗੇਸ਼ਨ ਜਾਰੀ ਹੈ ਪਤਾ ਕਰਨ ਵਾਸਤੇ ਇਹ ਕਿਵੇਂ ਮਿਲੇ, ਕਿ- ਅਹ ਕਿਸ ਨੇ ਇਹਨੂੰ ਮਿਲਵਾਏ ਔਰ ਇਹ ਕੀ ਹੋਰ ਕੀ ਪਲਾਨ ਕਰ ਰਹੇ ਸੀ। ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਤਾਂ ਪਤਾ ਚੱਲ ਜਾਏਗਾ, ਤੁਹਾਨੂੰ ਮੈਂ ਸਾਂਝਾ ਵੀ ਕਰ ਦੂੰਗਾ।
ਸਰ, ਇਸ ਮਾਮਲੇ ਦੇ ਵਿੱਚ ਕਿੰਨੇ ਹੁਣ ਤੱਕ ਅਰੈਸਟ ਹੋ ਚੁੱਕੇ ਨੇ ਜਾਂ ਹੋਰ ਕੋਈ ਬਾਕੀ ਨੇ?
ਦੋ ਅਰੈਸਟ ਹੋ ਚੁੱਕੇ ਹੈ ਜੀ। ਇੱਕ ਵਿਕਰਮਜੀਤ ਦਾ ਰਜਿਸਟਰ ਹੋਇਆ ਸੀ, ਅਰੈਸਟ ਹੋਇਆ ਸੀ ਦੋ ਤਾਰੀਖ ਨੂੰ ਤੇ ਦੂਜਾ ਕਰਨਵੀਰ ਦਾ ਕੱਲ੍ਹ ਆਪਾਂ ਕੀਤਾ।
ਦੋ ਹੀ ਸੀਗੇ।
ਟੋਟਲ ਕਿੰਨੇ ਵੈਪਨ ਇਹਨਾਂ ਕੋਲ ਬਰਾਮਦ?
ਪੰਜ ਵੈਪਨ ਪੰਜ ਵੈਪਨ ਹੋਏ ਹੈ, ਦੋ ਲਾਈਵ ਰਾਉਂਡ ਹੋਏ ਤੇ ਦੋ ਬੰਦੇ ਅਰੈਸਟ ਹੋਏ।
ਸਰ, ਵਿਕਰਮਜੀਤ ਸਿੰਘ ਪਹਿਲਾਂ ਵੀ ਹਥਿਆਰ ਪਾਕਿਸਤਾਨ ਤੋਂ ਮੰਗਾ ਚੁੱਕਾ ਜਾਂ ਇਹੀ ਰਿਵਾਲਵਰ ਮੰਗਾਏ ਆ ਜੀ? ਕਿੰਨੇ ਸਮੇਂ ਤੋਂ ਮੰਗਾਏ ਨੇ?
ਮੈਂ ਤੁਹਾਨੂੰ ਕਿਹਾ ਸੀ ਜੀ, ਅ, ਆਪਣਾ ਜੋ ਵਿਕਰਮਜੀਤ ਹੈ, ਉਹ ਦੋ ਹਜ਼ਾਰ ਅਠਾਰਾਂ 'ਚ ਹੀ ਇਹ ਐਕਸਪਲੋਸਿਵ ਐਕਟ ਦਾ ਪਰਚਾ ਹੋਇਆ ਸੀ ਉੱਤੇ।
ਇਨਵੈਸਟੀਗੇਸ਼ਨ।
तो he is a known criminal, he is a known gangster and he has linkage with terror elements also. तब भी एक एफ I R register हुई ਸੀ ਐਕਸਪਲੋਸਿਵ ਐਕਟ ਦਾ। तो ਉਸ ਸਮੇਂ ਤੋਂ ਜੇ ਜੇਲ੍ਹ 'ਚ ਵੀ ਰਿਹਾ। ਜੇਲ੍ਹ 'ਚ ਵੀ ਇਹਨਾਂ ਦੇ ਉੱਤੇ ਇੱਕ ਹੋਰ ਪਰਚਾ ਹੋਇਆ ਸੀ, ਇੱਕ ਤਿੰਨ ਸੌ ਸੱਤ ਦਾ ਪਰਚਾ ਹੋਇਆ ਸੀ ਪ੍ਰਿਜ਼ਨ ਐਕਟ ਦੀ। ਉਸ ਤੋਂ ਬਾਅਦ ਬਾਹਰ ਆ ਕੇ ਇਹ ਸੇਮ ਵਿਵਹਾਰ ਕਰ ਰਹੇ ਸੀ। तो ਆਪਾਂ ਇਨਵੈਸਟੀਗੇਸ਼ਨ ਹੁਣ ਇਹ ਜਾਰੀ ਕਰ ਰਹੇ ਹਾਂ ਕਿ ਦੋ ਹਜ਼ਾਰ ਵੀਹ ਤੋਂ ਇਹ ਜਦ ਬਾਹਰ ਆਇਆ ਸੀ, ਇਹ ਕੰਮ ਕੀ ਕਰ ਰਿਹਾ ਸੀ, ਕਿਹਦੇ ਨਾਲ ਕੰਮ ਕਰ ਰਿਹਾ ਸੀ। ਉਹ investigation is on. Hopefully I will briefing again with good news.
Sir, ਜਿਹੜੇ ਪਾਕਿਸਤਾਨ ਵਾਲੇ ਲਿੰਕ ਆ, ਉਹ ਫੋਲੇ ਜਾ ਰਹੇ ਆ ਕਿ ਕਿਸ ਬੰਦੇ ਨਾਲ ਹੈ ਜਾਂ ਵਿਦੇਸ਼ ਤੋਂ ਕਿੱਦਾਂ ਜੁੜੇ ਨੇ?
ਜੀ ਜੀ ਜ਼ਰੂਰ। ਅ, ਪਾਕਿਸਤਾਨ ਵਾਲੇ linkages, out of country linkages, ਇਹ ਜਿਹੜਾ ਕੰਟਰੀ ਦੇ ਅੰਦਰ ਲਿੰਕੇਜਸ ਸਾਰੇ ਆਪਾਂ ਦੇਖ ਰਹੇ ਹਾਂ, because is a very sensational case and is a very important.